ਅੱਜ ਨਾ ਆਪਾਂ anxiety, depression, overthinking ਜਿਹੜੀ ਅੱਜ ਬਹੁਤ ਚੱਲ ਰਹੀ ਆ, ਇਹਦੇ ਬਾਰੇ ਥੋੜ੍ਹੀ ਜਿਹੀ ਗੱਲ ਕਰਾਂਗੇ। ਜਿਵੇਂ ਹਰ ਦੂਜੇ ਤੀਜੇ ਬੰਦੇ ਨੂੰ ਅੱਜ ਕੱਲ੍ਹ depression ਆ, ਹੈ ਨਾ, ਕੋਈ overthinking ਕਰੀ ਜਾਂਦਾ, ਕਿਸੇ ਨੂੰ ਉਹ ਬਹੁਤ anxiety ਹੋ ਜਾਂਦੀ ਆ ਬਹੁਤ ਵੱਡੇ ਲੈਵਲ 'ਤੇ। ਸੋ ਇਹ ਜਿਹੜੀ anxiety ਆ ਜਾਂ depression ਆ, ਇਹ ਬਹੁਤ ਸਾਰੀਆਂ ਸਾਈਕੋਸੋਮੈਟਿਕ ਬਿਮਾਰੀਆਂ ਨੂੰ ਜਨਮ ਦਿੰਦੇ ਆ। ਸਾਈਕੋਸੋਮੈਟਿਕ ਬਿਮਾਰੀਆਂ ਉਹ ਹੁੰਦੀਆਂ ਨੇ ਜਿਨ੍ਹਾਂ ਨੂੰ ਆਪਣਾ ਦਿਮਾਗ ਜਨਮ ਦਿੰਦਾ। ਬਹੁਤ ਸਾਰੀਆਂ ਬਿਮਾਰੀਆਂ ਦਿਮਾਗ ਆਪਣਾ ਠੀਕ ਵੀ ਕਰ ਸਕਦਾ ਅਤੇ ਬਹੁਤ ਸਾਰੀਆਂ ਬਿਮਾਰੀਆਂ ਨੂੰ ਦਿਮਾਗ ਜਨਮ ਵੀ ਦਿੰਦਾ। ਦਿਮਾਗ ਬਹੁਤ ਸਾਰੀਆਂ ਬਿਮਾਰੀਆਂ ਨੂੰ ਪੈਦਾ ਵੀ ਕਰਦਾ। ਆਪਣਾ ਦਿਮਾਗ ਇਹੋ ਜਿਹੀ ਚੀਜ਼ ਹੈ, ਇਹ ਬਿਮਾਰੀ ਜ਼ਹਿਰ ਵੀ ਪੈਦਾ ਕਰ ਸਕਦਾ ਆਪਣਾ ਦਿਮਾਗ, ਇੰਨਾ ਜ਼ਿਆਦਾ ਆਪਣਾ ਸ਼ਕਤੀਸ਼ਾਲੀ ਹੈ ਜਿਹੜਾ ਦਿਮਾਗ ਆ। ਸੋ ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਚਾਹੀਦਾ ਵੀ ਯਾਰ ਪ੍ਰੈਜ਼ੈਂਟ ਦੇ ਵਿੱਚ ਰਹੋ, ਜਿਹੜਾ ਅੱਜ ਵਰਤਮਾਨ ਜਿਹੜਾ ਸਮਾਂ ਚੱਲ ਰਿਹਾ ਇਹਦੇ ਵਿੱਚ ਰਹੋ। ਜਿਹੜਾ ਕੁਛ ਹੁਣ ਕਈ ਬਿਜ਼ਨਸਮੈਨ ਨੇ, ਉਹਨਾਂ ਨੂੰ ਕੋਈ ਬਿਜ਼ਨਸ 'ਚ ਲੋਸ ਹੋ ਗਿਆ ਜਾਂ ਬਿਜ਼ਨਸ ਨਹੀਂ ਚੱਲਿਆ, ਸਟੂਡੈਂਟ ਨੇ ਜਾਂ ਜਿਹੜੇ IAS PCS ਦੀ ਤਿਆਰੀ ਕਰ ਰਹੇ ਨੇ, ਉਹਨਾਂ ਨੂੰ ਉਹਨਾਂ ਦੇ ਉਮੀਦ ਮੁਤਾਬਕ ਕਈ ਵਾਰ ਨਤੀਜੇ ਨਹੀਂ ਮਿਲਦੇ ਅਤੇ ਉਹ depression ਦਾ ਸ਼ਿਕਾਰ ਜਿਹੜੇ ਹੋ ਜਾਂਦੇ ਨੇ, ਹੈ ਨਾ। ਅਤੇ ਕਈ overthinking ਕਰੀ ਜਾਂਦੇ ਨੇ ਵੀ ਐਵੇਂ ਨਾ ਹੋ ਜੇ, ਉਹ ਨਾ ਹੋ ਜੇ, ਕਿਸੇ ਚੀਜ਼ ਤੋਂ ਡਰੀ ਜਾਂਦੇ ਨੇ। ਸੋ ਇਹ ਅੱਜ ਕੱਲ੍ਹ ਬਹੁਤ ਜ਼ਿਆਦਾ ਜਿਹੜੀ ਇਹ ਬਿਮਾਰੀ ਆ, ਇਹ ਬਿਮਾਰੀ ਵੀ ਨਹੀਂ ਹੈਗੀ, ਸਿਰਫ ਇੱਕ ਦਿਮਾਗ ਦੀ ਆਪਣੀ ਸੋਚਣ ਦੀ ਕਹਿ ਲਓ ਵੀ ਬਿਨਾਂ ਮਤਲਬ ਸੋਚੀ ਜਾਣਾ। ਅਸਲ ਦੇ ਵਿੱਚ ਹੁੰਦਾ ਕੁਛ ਵੀ ਨਹੀਂ, ਕਈ ਵਾਰ ਆਪਾਂ ਸੋਚ ਸੋਚ ਕੇ, ਸੋਚ ਸੋਚ ਕੇ ਉਹਨੂੰ ਕੁਛ ਹੋਰ ਹੀ ਬਣਾ ਦਿੰਦੇ ਹਾਂ। ਸੋ ਸਭ ਤੋਂ ਪਹਿਲਾਂ ਤਾਂ ਪ੍ਰੈਜ਼ੈਂਟ ਦੇ ਵਿੱਚ ਰਹੋ, ਜਿਹੜਾ ਵਰਤਮਾਨ ਸਮਾਂ ਚੱਲ ਰਿਹਾ ਇਹਦੇ ਵਿੱਚ ਰਹੋ। ਜਿਹੜਾ ਕੁਝ ਪਾਸਟ 'ਚ ਹੋ ਗਿਆ ਉਹ ਤੁਸੀਂ ਚੇਂਜ ਨਹੀਂ ਕਰ ਸਕਦੇ, ਜਿਹੜਾ ਕੁਝ ਭਵਿੱਖ 'ਚ ਹੋਊਗਾ ਨਾ ਉਹ ਚੇਂਜ ਕਰ ਸਕਦੇ ਹੋ। ਹਾਂ, ਉਹ ਤੁਹਾਡੇ ਭਵਿੱਖ ਆ, ਜਿਹੜਾ ਫਿਊਚਰ ਆ ਉਹ ਤੁਹਾਡੇ ਹੱਥ 'ਚ ਹੈਗਾ। ਤੁਸੀਂ ਸੋਚੋ ਵੀ ਜਿਹੜਾ ਫਿਊਚਰ ਦੇ ਵਿੱਚ ਅਸੀਂ ਕਰਨਾ ਉਹ ਬੈਸਟ ਕਰੀਏ ਆਪਣਾ। ਪਾਸਟ ਆ ਜਿਹੜਾ ਉਹਨੂੰ ਬਿਲਕੁਲ ਭੁੱਲ ਜਾਓ। ਜਦ ਆਪਾਂ ਪਾਸਟ ਨੂੰ ਨਾਲ ਲੈ ਕੇ ਚੱਲਦੇ ਹਾਂ ਫਿਰ ਉਹੀ ਆਪਣੇ ਜਿਹੜਾ depression ਦਾ ਕਾਰਨ ਬਣਦਾ। overthinking, ਹੁਣ ਕਈ ਡਾਕਟਰ ਵੀ, ਮੇਰੇ ਬਹੁਤ ਸਾਰੇ ਨਿਊਰੋਲੋਜਿਸਟ, ਸਾਈਕੈਟਰਿਕ ਬਹੁਤ ਸਾਰੇ ਦੋਸਤ ਵੀ ਨੇ, ਉਹਨਾਂ ਨੇ ਵੀ ਮੈਨੂੰ ਕਈ ਵਾਰ ਦੱਸਿਆ ਵੀ ਕਈ ਵਾਰ ਨਾ ਕੀ ਹੁੰਦਾ, ਆਪਾਂ overthinking ਕਰ ਕਰਕੇ ਵੀ ਯਾਰ ਐਵੇਂ ਨਾ ਹੋ ਜੇ, ਉੱਥੇ ਐਂ ਹੋਊਗਾ, ਜਾਂ ਆਪਾਂ ਬਿਨਾਂ ਮਤਲਬ ਸੋਚੀ ਜਾਂਦੇ ਹਾਂ। ਔਰ ਜਦੋਂ ਸਿਚੁਏਸ਼ਨ ਦੇ ਵਿੱਚ ਆਪਾਂ ਹੁੰਦੇ ਹਾਂ, ਉਨਾ ਡਰ ਆਪਾਂ ਨੂੰ ਉਦੋਂ ਨਹੀਂ ਲੱਗਦਾ ਜਿੰਨਾ ਆਪਾਂ ਨੂੰ ਉਹਨੂੰ ਸੋਚ ਸੋਚ ਕੇ ਲੱਗੀ ਜਾਂਦਾ, ਹੈ ਨਾ। ਤੋਂ ਇਹ ਆਪਣੇ ਦਿਮਾਗ ਨੂੰ ਹੀ, ਆਪਣੇ ਦਿਮਾਗ ਹੀ ਇਹ ਬਿਮਾਰੀਆਂ ਬਣਾਉਂਦਾ। ਆਪਣੇ ਦਿਮਾਗ ਨੂੰ ਕੰਟਰੋਲ ਦੇ ਵਿੱਚ ਰੱਖ। ਜੇ anxiety ਆ ਤੁਹਾਨੂੰ, ਮਤਲਬ ਤੁਸੀਂ ਸਮਾਜ 'ਚ ਨਹੀਂ ਜਾ ਸਕਦੇ, ਇਕੱਠ 'ਚ ਨਹੀਂ ਜਾ ਸਕਦੇ ਮੰਨ ਲਓ, ਹੈ ਨਾ, ਤਾਂ ਇਹ ਕੋਸ਼ਿਸ਼ ਨਾ ਇਹ ਨਾ ਕਰੋ ਵੀ ਅਸੀਂ ਜਾਈਏ ਹੀ ਨਾ, ਇਹ ਕੋਸ਼ਿਸ਼ ਕਰੋ ਵੀ ਅਸੀਂ ਜਾਈਏ, ਉਹ ਇਕੱਠ ਦੇ ਵਿੱਚ ਜਾਓ, ਸਮਾਜ ਦੇ ਵਿੱਚ ਵਿਚਰੋ। ਜਦ ਤੁਸੀਂ ਜਾਓਗੇ ਫਿਰ ਤੁਹਾਨੂੰ ਪਤਾ ਲੱਗੂ ਵੀ ਯਾਰ ਐਡੀ ਗੱਲ ਵੀ ਨਹੀਂ ਸੀ ਜਿੰਨਾ ਆਪਾਂ ਸੋਚੀ ਜਾ ਰਹੇ ਸੀ, ਹੈ ਨਾ। ਤਾਂ ਕਰਕੇ ਆਪਣਾ ਥੋੜ੍ਹਾ ਲਾਈਫ ਸਟਾਈਲ ਚੇਂਜ ਕਰੋ, ਸਵੇਰੇ ਮੋਰਨਿੰਗ ਵਾਕ 'ਤੇ ਜਾਇਆ ਕਰੋ, ਐਕਸਰਸਾਈਜ਼ਸ ਕਰੋ, ਜਿਹੜੇ ਮੁੰਡੇ ਨੇ ਉਹ ਤਾਂ ਜਿੰਮ ਜੁਮ ਵੀ ਲਾਓ, ਕਿਉਂਕਿ ਜਿਹੜਾ ਜਦ ਆਪਾਂ ਜਿੰਮ ਲਾਉਂਦੇ ਹਾਂ ਨਾ, ਉਹ ਬਹੁਤ ਸਾਰਾ ਜਿਹੜਾ ਆਪਣਾ ਸਟਰੈਸ ਆ ਉਹਨੂੰ ਘਟਾਉਂਦਾ। ਜਿਹੜੀ ਆਪਾਂ ਜਿੰਮ 'ਚ ਐਕਸਰਸਾਈਜ਼ ਕਰਦੇ ਹਾਂ, ਵੇਟ ਟ੍ਰੇਨਿੰਗ ਕਰਦੇ ਹਾਂ, ਉਹ ਬਹੁਤ ਸਾਰੀ ਆਪਣੇ ਸਟਰੈਸ ਨੂੰ ਘਟਾਉਂਦੀ ਆ। ਸੋ anxiety ਆ, ਸੋਚ ਲਓ ਵੀ ਉੱਥੇ ਜੇ ਤੁਸੀਂ ਸੋਚ ਰਹੇ ਹੋ ਵੀ ਮੈਂ ਉੱਥੇ ਨਹੀਂ ਜਾ ਸਕਦਾ, ਜਾਓ ਉੱਥੇ। ਜਿੰਨਾ anxiety ਨੂੰ ਦੱਬੋਗੇ, ਇਹ ਸਪਰਿੰਗ ਵਾਂਗੂ ਉਨਾ ਹੀ ਜ਼ਿਆਦਾ ਵਧੂਗੀ। ਤੁਸੀਂ ਸੋਚ ਰਹੇ ਹੋ ਵੀ ਮੈਂ ਉੱਥੇ ਜਾ ਨਹੀਂ ਸਕਦਾ, ਉੱਥੇ ਜਾਓ, ਜਾ ਕੇ ਤੁਸੀਂ ਦੇਖੋਗੇ ਵੀ ਯਾਰ ਕੁਛ ਵੀ ਨਹੀਂ, ਠੀਕ ਤਾਂ ਹੈਗਾ, ਸਾਰਾ ਕੁਛ ਸਹੀ ਆ। ਸੋ ਇਹ ਯਾਰ ਹਨੀ ਸਿੰਘ ਵਰਗੇ, ਉਹ ਕਪਿਲ ਸ਼ਰਮਾ ਦੇਖ ਲਓ, ਹਨੀ ਸਿੰਘ ਕਹਿੰਦਾ ਮੈਨੂੰ ਇੰਨੀ ਜ਼ਿਆਦਾ anxiety ਦਾ ਮੈਂ ਸ਼ਿਕਾਰ ਹੋ ਗਿਆ ਸੀ, ਮੈਂ ਆਪਦੇ 2-3 ਸਾਲ ਕਮਰੇ 'ਚੋਂ ਨਹੀਂ ਨਿਕਲਿਆ, ਔਰ ਉਹ ਬਾਅਦ ਦੇ ਵਿੱਚ ਬਿਨਾਂ ਕਿਸੇ ਦਵਾਈ ਤੋਂ ਠੀਕ ਹੋਇਆ। ਹਾਂ, ਡਾਕਟਰ ਬਹੁਤ ਟਰਾਈ ਕਰੇ, ਬਹੁਤ ਚੇਂਜ ਕਰੇ, ਅਮੈਰੀਕਾ ਤੋਂ ਵੱਡੇ ਵੱਡੇ ਡਾਕਟਰਾਂ ਨੇ ਉਹਨਾਂ ਦਾ ਇਲਾਜ ਕਰਿਆ ਹੈ ਨਾ, ਪਰ ਡਾਕਟਰਾਂ ਨਾਲੋਂ ਸਹੀ ਨਹੀਂ ਹੋਏ। ਉਹ ਕਹਿੰਦੇ ਮੈਂ ਬਾਅਦ ਦੇ ਵਿੱਚ ਆਪਣੇ ਮਹਾਦੇਵ ਜੀ ਦਾ ਉਹ ਕਰਨ ਲੱਗ ਗਿਆ ਸੀ, ਪਾਠ ਵਗੈਰਾ ਜਿਹੜਾ ਹੁੰਦਾ ਹੈ ਨਾ। ਸੋ ਤੁਸੀਂ ਇਹ ਚੀਜ਼ ਤੋਂ ਜੇ ਬਚਣਾ, ਪਾਠ ਸ਼ੁਰੂ ਕਰ ਦਿਓ ਹੈ ਨਾ, ਮੈਡੀਟੇਸ਼ਨ ਕਰੋ, ਪੂਜਾ ਜਾਂ ਆਪਣੇ ਜਿਹੜੇ ਵੀ ਤੁਸੀਂ ਧਰਮ ਨੂੰ ਬਿਲੋਂਗ ਕਰਦੇ ਹੋ ਉਹਦੇ ਸੰਬੰਧਿਤ, ਜੇ ਤੁਸੀਂ ਹੋਰ ਧਰਮ ਦਾ ਵੀ ਜੇ ਕੋਈ ਪਾਠ ਕਰਨਾ ਜਾਂ ਪੂਜਾ, ਜਿਹੜੇ ਵੀ ਧਰਮ ਨੂੰ ਤੁਸੀਂ ਮੰਨਦੇ ਹੋ ਉਹਦਾ ਕਰਨਾ ਤਾਂ ਕਰੋ, ਪਾਠ ਕਰੋ, ਪੂਜਾ ਕਰੋ, ਮੈਡੀਟੇਸ਼ਨ ਕਰੋ। ਇਹ ਚੀਜ਼ਾਂ ਨਾਲ ਤੁਹਾਡੀ ਜਿਹੜੀ anxiety ਆ, depression ਆ, ਉਹ ਘਟਣਾ ਸ਼ੁਰੂ ਹੋ ਜਾਊਗਾ। ਸੋ overthinking ਆ ਜਿਹੜੀ, ਇਹ ਬਹੁਤ ਸਾਰੀਆਂ ਬਿਮਾਰੀਆਂ ਨੂੰ ਜਨਮ ਦਿੰਦੀ ਆ। ਸੋਚ ਸੋਚ ਕੇ ਤੁਸੀਂ ਗੱਲ ਦਾ ਹੋਰ ਹੀ ਕੁਛ ਬਣਾ ਦਿੰਦੇ ਹੋ ਆਪਣੇ ਮਨ ਦੇ ਵਿੱਚ ਹੀ, ਸੋਚ ਸੋਚ ਕੇ ਡਰ ਲੱਗੀ ਜਾਂਦਾ ਜਾਂ ਕੁਛ ਨਹੀਂ ਹੋਇਆ ਤੁਹਾਨੂੰ, ਕੁਛ ਵੀ ਨਹੀਂ ਹੋਇਆ। ਸਿਰਫ ਆਪਣੇ ਦਿਮਾਗ ਨੂੰ ਠੀਕ ਕਰੋ, ਬਾਹਰ ਜਾਓ, ਖੁੱਲ੍ਹੀ ਖੁੱਲ੍ਹੀ ਥਾਂ 'ਤੇ ਜਾ ਕੇ ਬੈਠੋ ਹੈ ਨਾ, ਜਿੱਥੇ ਬਹੁਤ ਦਰੱਖਤ ਲੱਗੇ ਹੋਣ, ਜਾਂ ਕਿਸੇ ਨਦੀ ਦੇ ਕਿਨਾਰੇ ਜਾ ਕੇ, ਜਾਂ ਕਿਸੇ ਪਾਰਕ ਦੇ ਵਿੱਚ, ਖੁੱਲ੍ਹੇ ਪਾਰਕ ਦੇ ਵਿੱਚ ਜਾ ਕੇ ਬੈਠੋ। ਤਾਂ ਹੌਲੀ ਹੌਲੀ ਮੋਰਨਿੰਗ ਵਾਕ, ਤਾਂ ਹੌਲੀ ਹੌਲੀ ਤੁਹਾਡਾ ਜਿਹੜਾ ਸਟਰੈਸ ਆ ਉਹ ਘਟਣਾ ਸ਼ੁਰੂ ਹੋ ਜਾਊਗਾ। ਖਾਣ ਪੀਣ ਆਪਣਾ ਜਿਹੜਾ ਖਾਣ ਪੀਣ ਥੋੜ੍ਹਾ ਜਿਹਾ ਹੈਲਦੀ ਕਰੋ ਹੈ ਨਾ, ਕੋਈ ਜਿਹੜੇ ਦਿਮਾਗ ਨੂੰ ਆਪਣੇ ਵਧੀਆ ਬਣਾਉਂਦੀਆਂ ਨੇ ਇਹੋ ਜਿਹੀਆਂ ਚੀਜ਼ਾਂ ਜ਼ਿਆਦਾ ਖਾਓ, ਦਿਮਾਗ ਦੀ ਹੈਲਥ ਜਿਹੜੀ ਬ੍ਰੇਨ ਦੀ ਹੈਲਥ ਵਧਾਉਂਦੀਆਂ ਨੇ, ਇਹੋ ਜਿਹਾ ਫੂਡ ਖਾਓ। ਸੋ ਲਾਸਟ ਦੇ ਵਿੱਚ ਮੈਂ ਇਹੀ ਕਹਿਣਾ ਚਾਹੂੰ ਵੀ ਤੁਹਾਨੂੰ ਕੁਛ ਨਹੀਂ ਹੋਇਆ, ਸਿਰਫ ਅਤੇ ਸਿਰਫ ਤੁਹਾਡੀ ਸੋਚ ਆ, ਤੁਸੀਂ ਬਿਨਾਂ ਮਤਲਬ ਤੋਂ ਸੋਚੀ ਜਾ ਰਹੇ ਹੋ। ਬਿਨਾਂ ਮਤਲਬ ਤੋਂ ਜਿਹੜਾ ਸੋਚਣਾ ਉਹ ਬੰਦ ਕਰੋ। ਫੋਨ ਆ ਜਿਹੜਾ ਉਹ ਵੀ ਘਟਾ ਦਿਓ, ਕਿਉਂਕਿ ਫੋਨ ਦੇ ਵਿੱਚ ਆਪਾਂ ਦੇਖਦੇ ਹਾਂ ਨੈਗੇਟਿਵ ਚੀਜ਼ਾਂ ਹੀ ਆਉਂਦੀਆਂ ਨੇ ਜ਼ਿਆਦਾਤਰ ਹੈ ਨਾ, ਆਪਾਂ ਸਕਰੋਲ ਕਰੀ ਜਾਂਦੇ ਹਾਂ ਅਤੇ ਨੈਗੇਟਿਵ ਚੀਜ਼ਾਂ ਦੇਖੀ ਜਾਂਦੇ ਹਾਂ, ਉਹ ਫਿਰ ਦਿਮਾਗ ਦੇ ਵਿੱਚ ਆਪਣੇ ਉਹੀ ਚੱਲੀ ਜਾਂਦਾ। ਸੋ ਵੀ ਇਹ ਚੀਜ਼ਾਂ, ਇੱਕ ਫੋਨ ਘਟਾ ਦਿਓ, TV ਘਟਾ ਦਿਓ, ਥੋੜ੍ਹਾ ਜਿਹਾ ਕੁਦਰਤ ਦੇ ਨੇੜੇ ਹੋ ਜਾਓ, ਬਾਹਰ ਨਿਕਲੋ, ਵੋਕ ਕਰੋ, ਰਨ ਕਰੋ, ਐਕਸਰਸਾਈਜ਼ ਕਰੋ, ਮੈਡੀਟੇਸ਼ਨ ਕਰੋ। ਔਰ ਸਭ ਤੋਂ ਵੱਡੀ ਗੱਲ, ਪ੍ਰੈਜ਼ੈਂਟ ਦੇ ਵਿੱਚ ਜੀਓ। ਜਿਹੜਾ ਕੁਛ ਹੋ ਗਿਆ ਤੁਸੀਂ ਨਹੀਂ ਚੇਂਜ ਕਰ ਸਕਦੇ, ਜਿਹੜਾ ਕੁਛ ਕੱਲ੍ਹ ਹੋ ਗਿਆ ਉਹਦੇ ਬਾਰੇ ਬਿਲਕੁਲ ਨਾ ਸੋਚੋ।
ਜੋ ਹੋ ਗਿਆ ਹੋ ਗਿਆ, ਹੁਣ ਆਪਾਂ ਉਹਨੂੰ ਚੇਂਜ ਨਹੀਂ ਕਰ ਸਕਦੇ, ਫਿਊਚਰ 'ਤੇ ਧਿਆਨ ਦਿਓ। ਜੇ ਤੁਸੀਂ ਅੱਜ ਜ਼ੀਰੋ ਹੋ ਗਏ, ਤੁਹਾਡਾ ਕੋਈ ਲੋਸ ਹੋ ਗਿਆ ਜਾਂ ਕੁਛ, ਤੁਸੀਂ ਇਹ ਸਮਝ ਲਓ ਵੀ ਮੈਂ ਜ਼ੀਰੋ ਤੋਂ ਸਟਾਰਟ ਕਰ, ਵੀ ਮੈਨੂੰ ਮੌਕਾ ਮਿਲਿਆ ਨਵਾਂ, ਵੀ ਮੈਂ ਜ਼ੀਰੋ ਤੋਂ ਸਟਾਰਟ ਕਰਨ ਦਾ ਮੌਕਾ ਮਿਲਿਆ, ਮੈਂ ਦੁਬਾਰਾ ਫਿਰ ਜ਼ੀਰੋ ਤੋਂ ਸਟਾਰਟ ਕਰ ਰਿਹਾ। ਇਹਨੂੰ ਨੈਗੇਟਿਵ ਨਾ ਸੋਚੋ, ਪੋਜ਼ੀਟਿਵ ਲੈ ਕੇ ਚੱਲੋ, ਤਾਂ ਤੁਸੀਂ ਇਹ ਚੀਜ਼ ਤੋਂ ਬਾਹਰ ਨਿਕਲੋਗੇ। ਆਪਾਂ ਕੀ ਕਰਦੇ ਹਾਂ ਨਾ, ਫੈਮਿਲੀ ਨੂੰ ਵੀ ਕਿ ਦੱਸਦੇ ਨਹੀਂ ਆਪਾਂ ਇਹ ਚੀਜ਼ ਬਾਰੇ ਵੀ ਮੈਨੂੰ anxiety ਆ, ਮੈਂ depression ਦਾ ਜਿਹੜਾ ਸ਼ਿਕਾਰ ਹੋ ਰਿਹਾ। ਇਹਨੂੰ ਫੈਮਿਲੀ ਨੂੰ ਦੱਸੋ, ਕਿਉਂਕਿ ਜਿੰਨਾ ਤੁਸੀਂ ਦੱਸੋਗੇ, ਆਪਣੇ ਤੁਹਾਡੇ ਜਿਹੜੇ ਖਾਸ ਦੋਸਤ ਨੇ ਉਹਨਾਂ ਨਾਲ ਵੀ ਸ਼ੇਅਰ ਕਰੋ। ਜਿਹੜੇ ਤੁਹਾਡੇ ਖਾਸ ਦੋਸਤ ਨੇ, ਤੁਸੀਂ ਉਹਨਾਂ ਨੂੰ ਵੀ ਦੱਸੋ ਮੈਨੂੰ ਐਂ ਕਰਕੇ ਪ੍ਰੋਬਲਮ ਆ, ਮੈਨੂੰ anxiety ਆ ਜਾਂ depression ਆ, overthinking ਕਰੀ ਜਾਂਦਾ ਮੈਂ। ਆਪਣੀ ਫੈਮਿਲੀ ਨੂੰ ਦੱਸੋ, ਉਹਦੇ ਨਾਲ ਤੁਹਾਨੂੰ ਬਹੁਤ ਫਰਕ ਪਊਗਾ। ਆਪਣੇ ਫਰੈਂਡਸ ਨੂੰ ਦੱਸੋ ਜਿਹੜੇ ਤੁਹਾਡੇ ਖਾਸ ਨੇ, ਅਤੇ ਉਹਨਾਂ ਨਾਲ ਇਹ ਗੱਲ ਨੂੰ ਸ਼ੇਅਰ ਕਰੋ। ਆਪਾਂ ਜ਼ਿਆਦਾਤਰ ਕੀ ਕਰਦੇ ਹਾਂ, ਆਪਣੇ ਅੰਦਰ ਹੀ ਘੁੱਟੀ ਜਾਂਦੇ ਹਾਂ, ਕਿਸੇ ਨੂੰ ਦੱਸਦੇ ਹੈ ਨਹੀਂ। ਸਾਹਮਣੇ ਵਾਲਾ ਦੇਖਦਾ ਵੀ ਇਹਨੂੰ ਕੋਈ ਚੁੱਪ ਚੁੱਪ ਜਿਹਾ ਰਹਿੰਦਾ ਯਾਰ, ਵੀ ਇਹਨੂੰ ਕੋਈ ਪ੍ਰੋਬਲਮ ਲੱਗਦੀ ਆ, ਪਰ ਪਤਾ ਉਹਨੂੰ ਲੱਗਦਾ ਨਹੀਂ ਵੀ ਕੀ ਆ। ਤਾਂ ਦੱਸੋ, ਜਿੰਨਾ ਦੱਸੋਗੇ ਉਨਾ ਤੁਹਾਡੇ ਲਈ ਫਾਇਦੇਮੰਦ ਆ। ਆਪਦੀ ਫੈਮਿਲੀ ਨੂੰ, ਪਰਿਵਾਰ ਨੂੰ, ਆਪਣੇ ਖਾਸ ਦੋਸਤਾਂ ਮਿੱਤਰਾਂ ਨੂੰ, ਉਹਨਾਂ ਨਾਲ ਸ਼ੇਅਰ ਕਰੋ। ਜਿੰਨਾ ਇਹ ਸ਼ੇਅਰ ਕਰੋਗੇ ਉਨਾ ਤੁਹਾਨੂੰ ਰਿਲੀਫ ਜਿਹੜਾ, ਉਨਾ ਤੁਹਾਨੂੰ ਆਰਾਮ ਮਿਲੂਗਾ। ਤੋ anxiety ਨੂੰ ਦੱਬਣ ਵਾਸਤੇ ਕੋਈ ਜ਼ਿਆਦਾ ਗੋਲੀਆਂ ਨਾ ਖਾਓ, ਹੈ ਨਾ, ਜਿਹੜੀਆਂ ਮੈਡੀਕਲ ਆਪਾਂ ਟੈਬਲੇਟ ਵਗੈਰਾ ਲੈ ਲੈਂਦੇ ਹਾਂ ਵੀ anxiety ਘੱਟ ਕਰਨ ਵਾਲੀਆਂ, ਉਹਦੇ ਨਾਲ ਜਿੰਨਾ ਤੁਸੀਂ ਇਹਨੂੰ ਦੱਬੋਗੇ ਉਹ ਉਨਾ ਹੀ ਵਧੂਗੀ। ਆਪਣੇ ਦਿਮਾਗ ਨਾਲ ਹੀ ਸੈੱਟ ਕਰੋ, ਤੁਹਾਨੂੰ ਕੁਛ ਨਹੀਂ ਹੋਇਆ, ਤੁਸੀਂ ਬਿਲਕੁਲ ਠੀਕ ਹੋ, ਸਿਰਫ ਤੁਹਾਡੇ ਦਿਮਾਗ ਦੀ ਸੋਚ ਹੈ ਇਹ, ਤੁਸੀਂ ਬਿਨਾਂ ਮਤਲਬ ਤੋਂ ਸੋਚੀ ਜਾ ਰਹੇ ਹੋ। ਬਿਨਾਂ ਮਤਲਬ ਤੋਂ ਸੋਚਣਾ ਬੰਦ ਕਰੋ, ਕੁਦਰਤ ਦੇ ਨੇੜੇ ਜਾਓ, ਮੈਡੀਟੇਸ਼ਨ ਕਰੋ, ਸੈਰ ਕਰੋ, ਐਕਸਰਸਾਈਜ਼ ਕਰੋ, ਅਤੇ ਇਹ ਚੀਜ਼ ਨਾਲ ਤੁਸੀਂ ਜਿਹੜੀ ਇਸ overthinking ਆ ਇਹ ਤੋਂ ਬਾਹਰ ਨਿਕਲੋਗੇ। ਅਤੇ ਮੇਰੇ ਪੋਡਕਾਸਟ ਦੇਖਿਆ ਕਰੋ। ਪੋਡਕਾਸਟ ਦੇ ਵਿੱਚ ਆਪਾਂ ਬਹੁਤ ਨੌਲੇਜੇਬਲ ਚੀਜ਼ਾਂ, ਗਿਆਨ ਵਧਾਉਣ ਵਾਲੀ ਚੀਜ਼ਾਂ ਬਹੁਤ ਦੱਸਦੇ ਹਾਂ, ਹੈ ਨਾ। ਨਵੇਂ ਨਵੇਂ ਬੰਦੇ ਤੁਹਾਡੇ ਮੂਹਰੇ ਲੈ ਕੇ ਆਉਂਦੇ ਹਾਂ ਆਪਾਂ, ਕੋਈ ਸਮਾਜ ਸੇਵਕ ਹੁੰਦਾ, ਹੈ ਨਾ, ਕੋਈ ਵਹਿਮਾਂ ਭਰਮਾਂ ਨੂੰ ਦੂਰ ਕਰਨ ਵਾਲਾ, ਜਿਵੇਂ ਪਿੱਛੇ ਜਿਵੇਂ ਤਰਕਸ਼ੀਲ ਦਾ ਕਰਿਆ ਸੀ, ਉਹਨਾਂ ਨੇ ਵਹਿਮਾਂ ਭਰਮਾਂ ਬਾਰੇ ਬਹੁਤ ਦੱਸਿਆ ਸੀ। ਸੋ ਇਹ ਜਿਹੀਆਂ ਚੀਜ਼ਾਂ ਦੇਖੋ, ਇਹਦੇ ਨਾਲ ਤੁਹਾਨੂੰ ਜਿਹੜਾ ਬਹੁਤ ਫਰਕ ਪਊਗਾ। ਸੋ ਜਿਹੜੇ ਜਿਹੜੇ ਤੁਸੀਂ ਇਸ ਬਿਮਾਰੀ ਦਾ, ਜਾਂ ਇਹ ਬਿਮਾਰੀ ਨਹੀਂ ਮੈਂ ਕਹਿੰਦਾ, ਇਸ ਸੋਚ ਦਾ ਸ਼ਿਕਾਰ ਹੋ, ਸੋ ਮੈਂ ਚਾਹੁੰਦਾ ਵੀ ਜਲਦੀ ਤੁਸੀਂ ਇਸ ਚੀਜ਼ ਤੋਂ ਬਾਹਰ ਨਿਕਲੋ। ਅਤੇ ਬਾਹਰ ਨਿਕਲਣ ਵਾਸਤੇ ਕੋਈ ਸ਼ਰਾਬ, ਕੋਈ ਮੈਡੀਕਲ ਚੀਜ਼ ਦਾ ਜਿਹੜਾ ਮੈਡੀਕਲ, ਜਿਵੇਂ ਆਪਾਂ ਕੋਈ ਨਸ਼ਾ ਹੀ ਲੈ ਲੈਂਦੇ ਹਾਂ ਵੀ ਕੋਈ ਨਸ਼ਾ ਲੈ ਕੇ ਨਾ, ਵੀ ਆਹ ਗੋਲੀ ਲੈ ਕੇ ਜਾਂ ਸ਼ਰਾਬ ਪੀ ਕੇ ਵੀ ਆਪਣੀ ਜਿਹੜੀ anxiety ਆ ਘੱਟ ਜਾਂਦੀ ਆ, ਕੌਨਫੀਡੈਂਸ ਵੱਧ ਜਾਂਦਾ, ਉਹਦੇ ਨਾਲ ਤੁਹਾਡਾ ਹੋਰ ਜ਼ਿਆਦਾ ਕੌਨਫੀਡੈਂਸ ਲੋ ਹੋਊਗਾ। ਹਾਂ, ਕੁਛ ਟਾਈਮ ਵਾਸਤੇ ਉਹ 2, 4, 5 ਘੰਟੇ ਵਾਸਤੇ ਤੁਹਾਨੂੰ ਠੀਕ ਕਰ ਦੇਣਗੇ, ਉਸ ਤੋਂ ਬਾਅਦ ਉਹ ਡਬਲ ਹੋਊਗੀ। ਤਾਂ ਕਰਕੇ ਇਹ ਚੀਜ਼ਾਂ ਦਾ ਸਹਾਰਾ ਨਾ ਲਓ, ਕੁਦਰਤੀ ਤੌਰ 'ਤੇ ਹੀ ਇਹਨੂੰ ਠੀਕ ਕਰੋ। ਸੋ ਮੈਂ ਚਾਹੁੰਦਾ ਜਲਦੀ ਤੋਂ ਜਲਦੀ ਤੁਸੀਂ ਸਾਰੇ ਜਿਹੜੇ ਜਿਹੜੇ ਇਸ ਬਿਮਾਰੀ ਤੋਂ, ਇਸ ਸੋਚ ਤੋਂ ਇਹ ਸ਼ਿਕਾਰ ਹੋ ਇਹਦਾ, ਮੈਂ ਚਾਹੁੰਦਾ ਤੁਸੀਂ ਜਲਦੀ ਸਾਰੇ ਇਸ anxiety ਤੋਂ, depression ਤੋਂ, overthinking ਤੋਂ ਬਾਹਰ ਨਿਕਲੋ। ਬਹੁਤ ਬਹੁਤ ਧੰਨਵਾਦ।